ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਸੀਂ ਪਿਛਲੀ ਵੀਡੀਓ ਸਾਡੀ ਦੇਖੀ ਹੈ ਨਾ ਵੀ ਪ੍ਰੀਤ ਇੰਡਸਟਰੀ ਦਾ ਜਿਹੜਾ ਟੂਰ ਕਰਿਆ ਆਪਾਂ ਨੇ। ਬਾਕੀ ਇਹ ਤੋਂ ਬਾਅਦ ਉਹਨਾਂ ਦੀ ਇੱਕ ਪ੍ਰੀਤ ਕੰਬਾਈਨ ਆ ਨਾ, ਟਰੈਕ ਵਾਲੀ ਮਸ਼ੀਨ ਆ, ਮੰਨ ਲਓ ਪ੍ਰੀਤ ਨੌ ਸੌ ਉਣੰਜਾ ਟੀ, ਇਹਦੇ ਬਾਰੇ ਅੱਜ ਥੋੜੀ ਜੀ ਲਵਾਂਗੇ ਜਾਣਕਾਰੀ, ਕਿ ਹੁਣ ਆਪਾਂ ਦੇਖਦੇ ਹਾਂ ਅੱਗੇ ਤਾਂ ਇਹ ਕਰਨਾਟਕਾ, ਤਾਮਿਲਨਾਡੂ ਜਾਂ ਬਾਹਰਲੇ ਸੂਬਿਆਂ ਦੇ ਵਿੱਚ ਜ਼ਿਆਦਾ ਚੱਲਦੀਆਂ ਤੀਆਂ। ਹੁਣ ਤੁਹਾਨੂੰ ਪਤਾ ਹੀ ਹੈ ਨਾ, ਪੱਕੀ ਫਸਲ ਤੇ ਜਦ ਮੀਂਹ ਪੈ ਜਾਂਦਾ, ਫਿਰ ਉਹਦੇ ਵਿੱਚ ਬੜੀਆਂ ਕੰਬਾਈਨਾਂ ਜਿੱਥੇ ਮੰਨ ਲਓ ਹੱਥ ਖੜੇ ਕਰ ਜਾਂਦੀਆਂ, ਫਿਰ ਕਹਿੰਦੇ ਛੋਟੀ ਕੰਮ ਆਉਂਦੀ ਆ, ਇਹਦੇ ਫਿਰ ਕੰਮ ਲੈਂਦੇ ਆ। ਬਾਕੀ ਪਿੰਟੂ ਭਾਈ ਜੀ ਇਹਦੇ ਨਾਲ ਆਪਣੇ ਜਾਣਕਾਰੀ। ਹੋਰ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਵਧੀਆ ਜੀ ਵਧੀਆ। ਬਾਕੀ
ਤੁਹਾਡਾ ਇੱਕ ਵਾਰੀ ਫੇਰ ਪ੍ਰੀਤ ਕੰਪਨੀ ਦੇ ਵਿੱਚ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਬਾਕੀ ਇਹਦੇ ਬਾਰੇ ਕਰੀਏ ਕੁਝ ਗੱਲ ਆਪਾਂ ਅੱਜ ਵੀ। ਇਹ
ਹਾਂ ਵੀਰ ਜੀ, ਇਹ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ ਪ੍ਰੀਤ ਨੌ ਸੌ ਉਣੰਜਾ ਟੀ ਟੈਫ ਮਾਡਲ ਜਿਹੜਾ ਹੈਗਾ।
ਪ੍ਰੀਤ ਮੰਨ ਲਓ ਤੁਸੀਂ ਨੌ ਸੌ ਸਤਾਸੀ ਦੀ ਜਗ੍ਹਾ ਇਹ ਉਣੰਜਾ ਕਰਤੀ।
ਹਾਂਜੀ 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 ਵੱਖੋ ਵੱਖਰੇ ਮਾਡਲਾਂ ਦੇ ਨੰਬਰ ਹੈਗੇ ਨੇ ਜੋ ਗਵਰਨਮੈਂਟ ਤੋਂ ਬਕਾਇਦਾ ਟੈਸਟਡ ਨੇ, ਅਪਰੂਵਲ ਨੇ, ਸਬਸਿਡੀਆਂ ਵਾਸਤੇ, ਲੋਨ ਵਾਸਤੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਪਾਂ ਕਟਰ ਤੇ ਕਰੀਏ ਸਟਾਰਟ। ਇਹਦਾ ਕੈ ਫੁੱਟ ਦਾ ਕਟਰ ਹੈ ਜੀ ਇਹਦਾ ਇਹ?
ਹਾਂਜੀ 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 ਕਟਰ ਵੈਸੇ ਤਾਂ ਵੱਖੋ ਵੱਖਰੇ ਏਰੀਏ ਦੇ ਹਿਸਾਬ ਨਾਲ ਲਗਭਗ ਸਾਢੇ ਛੇ ਤੋਂ ਸੱਤ ਦੇ ਕਰੀਬ ਇਹਨਾਂ ਦਾ ਕਟਰ ਦਾ ਜਿਹੜਾ ਡਾਇਆ ਰਹਿੰਦਾ ਜੀ, ਵੱਖੋ ਵੱਖਰੇ ਏਰੀਏ ਦੇ ਹਿਸਾਬ ਨਾਲ।
ਅੱਛਾ ਜੀ,
ਕਿਉਂਕਿ ਕਟਰ ਦਾ ਕੀ ਸਿਸਟਮ ਹੈ ਭਾਜੀ, ਕਟਰ ਆਪਾਂ ਟੋਟਲੀ ਸਟੀਲੀ ਬਾਡੀ ਦੇ ਵਿੱਚ ਦੇ ਰਹੇ ਹਾਂ ਜੀ, ਕਿਉਂਕਿ ਤੁਹਾਨੂੰ ਪਤਾ ਹੈ ਦੂਜੀ ਮਸ਼ੀਨ ਦੇ ਮੁਕਾਬਲੇ ਇਹ ਗਿੱਲੇ ਦੇ ਵਿੱਚ ਜ਼ਿਆਦਾ ਚੱਲਦੀ ਹੈ ਜੀ, ਕਿਉਂਕਿ ਜਿੰਨਾ ਗਿੱਲੇ ਦੇ ਵਿੱਚ ਚੱਲੂਗੀ ਤਾਂ ਲੋਹੇ ਨੂੰ ਜਾਂ ਸਟੀਲ ਨੂੰ ਨੁਕਸਾਨ ਵੀ ਹੋਣਾ ਹੈ।
ਸਾਰਾ ਹੀ ਮੰਨ ਲਓ ਟੋਟਲੀ। ਅੱਛਾ ਜੀ।
ਉਹ ਐਸੀ ਕੁਆਲਿਟੀ ਦਾ ਆਪਾਂ ਬਣਾਵਾਂਗੇ ਤਾਂ ਲਾਈਫ ਹੈ ਜਿਹੜੀ ਦਿਨੋਂ ਦਿਨੋਂ ਦੀ ਜ਼ਿਆਦਾ ਹੀ ਹੋਣੀ ਹੈ।
ਆਓ ਦੂਜੀਆਂ ਮਸ਼ੀਨਾਂ ਦਾ ਐਵੇਂ ਟਾਇਰਾਂ ਤੇ ਰਹਿਣਾ, ਇਹਨਾਂ ਦਾ ਰਹਿਣਾ ਹੀ ਪਾਣੀ 'ਚ ਆ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਔਰ ਉਸ ਤੋਂ ਬਾਅਦ ਅੱਛੀ ਕੁਆਲਿਟੀ ਦੇ ਨੇ ਜਿਹੜੇ ਜਿਹੜੇ ਟਰੈਕ ਆਪਾਂ ਦਵਾਂਗੇ ਜੀ, ਠੀਕ ਹੈ ਜੀ, ਔਰ ਵਧੀਆ ਕੁਆਲਿਟੀ ਦੀਆਂ ਮੋਟਰਾਂ ਤੇ ਪੰਪ ਈਟਨ ਕੰਪਨੀ ਦਾ, ਠੀਕ ਹੈ ਨਾ, ਉਹ ਲਾ ਕੇ ਦਵਾਂਗੇ।
ਹਾਂਜੀ।
ਔਰ ਸਭ ਨਾਲੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆਹ ਚੀਜ਼ ਤੁਸੀਂ ਦੇਖੋਗੇ, ਤੁਸੀਂ ਨਵੀਂ ਦੇਖੋਗੇ ਜੀ ਇਹ,
ਆਟੋਮੈਟਿਕ ਔਗਰ, ਛੋਟੀ ਦੇ ਵੀ ਆਟੋਮੈਟਿਕ ਔਗਰ ਲਾਤਾ ਬਾਈ। ਬੜੀਆਂ ਨੇ ਤਾਂ ਹਲੇ ਸੋਚਦੇ ਹੀ ਆ ਵੀ ਬੜੀਆਂ ਨੇ ਸਾਰੀਆਂ ਦੀ ਔਗਰ ਆਟੋਮੈਟਿਕ ਆਉਣਾ, ਇਹ ਛੋਟੀ ਦੇ ਵੀ ਲਾਤਾ ਪ੍ਰੀਤ ਵਾਲਿਆਂ ਨੇ।
ਕਿਉਂਕਿ ਇਹਦਾ ਕੀ ਰੀਜਨ ਹੈ ਜੀ, ਇਹ ਗਿੱਲੇ ਦੇ ਵਿੱਚ ਚੱਲਦੀ ਹੈ, ਗਿੱਲੇ ਦੇ ਵਿੱਚ ਟਰਾਲੀ ਤਾਂ ਆਪਣੀ ਜਾ ਨਹੀਂ ਸਕਦੀ।
ਅੱਛਾ ਜੀ। ਹਾਂਜੀ
ਟਰਾਲੀ ਨੂੰ ਆਪਾਂ ਜਿਹਨੂੰ ਆਪਾਂ ਗੋਰ ਵੀ ਕਹਿ ਦਿੰਦੇ ਹਾਂ, ਪਹੀ ਵੀ ਕਹਿ ਦਿੰਦੇ ਹਾਂ, ਰਸਤਾ ਵੀ ਕਹਿ ਦਿੰਦੇ ਹਾਂ, ਉਹਦੇ ਤੇ ਖੜੀ ਰਹਿੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਦੂਜਾ ਔਗਰ ਹੁੰਦਾ ਸੀ ਉਹ ਥੋੜਾ ਨੀਵਾਂ ਹੋ ਜਾਂਦਾ ਸੀ, ਟਰਾਲੀਆਂ ਤੁਹਾਨੂੰ ਪਤਾ ਵੀ ਕਾਫੀ ਉਚਾਈ ਦੀਆਂ ਨੇ, ਇਹ ਕਾਫੀ ਉਚਾਈ ਦੇ ਤੱਕ ਚਲਿਆ ਜਾਂਦਾ ਹੈ।
ਅੱਛਾ ਜੀ।
ਰਸਤੇ ਦੇ ਉੱਪਰ ਵੀ ਉੱਚੀ ਟਰਾਲੀ ਖੜੀ ਹੈ ਤਾਂ ਉਹਦੇ ਵਿੱਚ ਵੀ ਤੁਸੀਂ ਅਨਲੋਡ ਦਾਣਾ ਇਹਦੇ ਚੋਂ ਕਰ ਸਕਦੇ ਹੋ।
ਉੱਚਾ ਦੇਖ ਭਜਨ ਬਾਈ, ਔਗਰ ਦੇਖ ਕਿੱਥੇ ਕਿੰਨਾ ਚਾਹੀਦੇ ਕਰਤਾ ਵੀ ਜਿਹੜਾ ਹਨਾ, ਜਿਵੇਂ ਉੱਚੀਆਂ ਟਰਾਲੀਆਂ ਦੇ ਵਿੱਚ ਵੀ ਦਾਣੇ ਆਪਾਂ ਆਸਾਨੀ ਆਸਾਨ ਜਿਹੇ ਤਰੀਕੇ ਦੇ ਨਾਲੇ ਪਾ ਸਕਦੇ ਆ। ਇਹਦੇ ਵਿੱਚ ਇੰਜਨ ਕਿਹੜਾ ਆਉਂਦਾ ਜੀ ਫਿਰ?
ਇੰਜਣ ਜੀ ਉਹੀ ਛਿਹੱਤਰ ਹਾਰਸ ਪਾਵਰ ਦਾ ਲੇਲੈਂਡ ਦਾ ਜੀ, ਪ੍ਰੀਤ ਦਾ, ਜੋ ਵੀ ਵੈਸੇ ਜੋ ਪਾਰਟੀ ਦੀ ਡਿਮਾਂਡ ਹੋਊਗੀ, ਕਿਉਂਕਿ ਹਾਂਜੀ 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 ਬਿਲਕੁਲ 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 ਜੋ ਅੱਜ ਕੱਲ੍ਹ ਬੀ ਐਸ ਫੋਰ ਦੀ ਹੀ ਡਿਮਾਂਡ ਮੈਕਸੀਮਮ ਚੱਲ ਰਹੀ ਹੈ ਜੀ, ਕਿਉਂਕਿ ਕਿਸਾਨਾਂ ਦੇ ਅਨੁਸਾਰ ਹੀ ਚੱਲਣਾ ਪਊਗਾ ਕਿਸੇ ਵੀ ਕੰਪਨੀ ਨੂੰ ਜੀ।
ਪ੍ਰੀਤ ਦਾ ਇੰਜਨ ਆਪਣਾ ਜੀ। ਅੱਛਾ, ਮੰਨ ਲਓ ਜਿਵੇਂ ਕਿਸਾਨ ਭਰਾਵਾਂ ਦੀ ਡਿਮਾਂਡ ਦਾ ਹੀ ਆ। ਠੀਕ ਹੈ ਜੀ। ਹਾਂਜੀ ਹਾਂਜੀ, ਜ਼ਰੂਰੀ ਜ਼ਰੂਰੀ। ਬਾਕੀ ਇਹ ਟਰੈਕ ਵਾਲੀ ਹੈ ਨਾ, ਇਹਦੇ ਵਿੱਚ ਮੰਨ ਲਓ ਗਿੱਲੇ ਦੇ ਵਿੱਚ ਪਾਣੀ ਦੇ ਵਿੱਚ ਪਿੰਟੂ ਭਾਈ, ਇਹ ਕਿੰਨ ਮੰਨ ਲਓ ਜਿਹੜੀ ਚੈ ਥੱਲੇ ਟਰੈਕ ਲਾਉਨੇ ਆ, ਇਹ ਕਿੰਨੇ ਕੁ ਚਿਰ ਦੀ ਕੰਪਨੀ ਜਿਹੜੀ ਗਾਰੰਟੀ ਵਾਰੰਟੀ ਦਿੰਦੀ ਇਹਦੀ ਕੋਈ ਕਹਿ ਨਹੀਂ?
ਹਾਂਜੀ ਹਾਂਜੀ। ਦੇਖੋ, ਪਤਾ ਜੀ, ਇਹਨੂੰ ਜਲਦੀ ਇਹ ਖਰਾਬ ਨਹੀਂ ਹੁੰਦਾ ਹੈਗਾ।
ਅੱਛਾ ਜੀ।
ਇਹ ਅਕਸਰ ਖਰਾਬ ਕਦੋਂ ਹੁੰਦਾ ਹੈ ਜੀ? ਜਦੋਂ ਆਪਾਂ ਰੋਡ ਤੇ ਪੱਕੇ ਦੇ ਵਿੱਚ ਚੱਲਦੇ ਹਾਂ ਜ਼ਿਆਦਾ।
ਅੱਛਾ, ਮੰਨ ਤਾਂ ਹੀ ਇਹ ਟਰੈਕਟਰਾਂ ਦੇ ਟਰਾਲਿਆਂ ਦੇ ਲੋਡ ਕਰੀਆਂ ਹੀ ਜਾਂਦੀਆਂ ਇਹ।
ਹਾਂ ਹਾਂਜੀ, ਟਰਾਲੀ ਤੇ ਲੋਡ ਕਰਕੇ ਲਿਜਾਣੀ ਪੈਂਦੀ ਹੈ, ਕਿਉਂਕਿ ਜ਼ਿਆਦਾ ਦੂਰੀ ਤੇ ਆਪਾਂ ਅਗਰ ਇਹਨੂੰ ਪੱਕੇ ਚਲਾਵਾਂਗੇ ਤਾਂ ਇਹ ਅਕਸਰ ਖਰਾਬ ਹੋ ਜਾਂਦੇ ਨੇ ਜੀ।
ਗਰਮ ਹੋ ਜਾਂਦਾ ਨਾ। ਬਾਕੀ ਤੇ ਸਟੀਅਰਿੰਗ ਲਾਇਆ ਤੁਸੀਂ ਤਾਂ ਭੁੱਲ ਭੱਲ ਤਾਂ ਨਹੀਂ ਗਏ?
ਨਹੀਂ ਜੀ ਨਹੀਂ, ਭੁੱਲਣ ਵਾਲੀ ਕੋਈ ਗੱਲ ਨਹੀਂ ਜੀ, ਕਿਉਂਕਿ ਇਹ ਤੁਸੀਂ ਜਿੱਦਾਂ ਆਰਮੀ ਟੈਂਕ ਹੁੰਦਾ ਜੀ, ਹਾਈਡ੍ਰੋਲਿਕ ਸਿਸਟਮ ਹੈ ਪੂਰਾ ਇਹ।
ਨਹੀਂ, ਮੈਂ ਕਿਹਾ ਸਟੀਅਰਿੰਗ ਹੈ ਨਹੀਂ ਇਹਦੇ। ਹਾਂਜੀ। ਅੱਛਾ ਜੀ, ਇਹ ਬਿਨਾਂ ਸਟੀਅਰਿੰਗ ਤੇ ਕਰਤੀ ਇਹ।
ਹਾਂਜੀ, ਬਹੁਤ ਬਿਲਕੁਲ ਜੀ, ਬਿਲਕੁਲ। ਦੇਖੋ, ਹਾਂਜੀ ਹਾਂਜੀ ਹਾਂਜੀ, ਚਲੋ ਜੀ ਚਲੋ।
ਦੇਖੀਏ ਮਾੜੀ ਜਿਹੀ ਦਈਏ ਜਾਣਕਾਰੀ ਉੱਪਰ ਤੇ ਵੀ। ਲੈ ਜੀ, ਆਜੋ ਤੁਹਾਨੂੰ ਉੱਪਰ ਤੇ ਦਿਖਾਉਣੇ ਅੱਜ ਟਰੈਕ ਵਾਲੀ ਕੰਬਾਈਨ। ਮੈਂ ਕਹਿੰਦਾ ਵੀ ਇਹਦੇ ਤਾਂ ਸਟੀਅਰਿੰਗ ਲਾਉਣਾ ਭੁੱਲੇ ਗਏ ਪ੍ਰੀਤ ਵਾਲੇ।
ਬਿਲਕੁਲ ਜੀ ਬਿਲਕੁਲ, ਸਟੀਅਰਿੰਗ ਦੀ ਜ਼ਰੂਰਤ ਹੀ ਨਹੀਂ ਜੀ।
ਅੱਛਾ ਜੀ, ਬਸ ਉਹ ਲੀਵਰਾਂ ਦੀ ਬੱਸ ਉਰੀ ਤੇ।
ਹਾਂ, ਇਹ ਤਾਂ ਤੁਹਾਡਾ, ਹਾਂ, ਜਿਹੜਾ ਕੰਟਰੋਲ ਤੁਹਾਡਾ ਉਹਦੇ 'ਚ ਹੱਥ ਦੇ ਵਿੱਚ ਹੀ ਰਹਿਣਾ ਹੈ। ਤੁਸੀਂ ਘੱਟ ਕਰ ਲਓਗੇ ਤਾਂ ਜਿਹੜੀ ਸਾਈਡ ਦਾ ਘੱਟ ਕਰੋਗੇ, ਉਸ ਸਾਈਡ ਨੂੰ ਜਿਹੜੀ ਕੰਬਾਈਨ ਤੁਹਾਡੀ ਟਰਨ ਹੋ ਜਾਣੀ ਹੈ।
ਅੱਛਾ, ਮੰਨ ਲਓ ਆਹ ਸਟੀਅਰਿੰਗ ਹੈ ਇਹਦਾ, ਆਹ ਬਸ ਜਿੱਧਰ ਨੂੰ ਮਾਂ ਸਿੱਧੀ ਜਾਂਦੀ ਤਾਂ ਐ ਰੱਖਣੀ ਆ, ਜੇ ਇੱਕ ਸਾਈਡ ਨੂੰ ਘੁਮਾਉਣੇ ਛੱਡ ਦੇਣਾ।
ਹਾਂ ਹਾਂ ਹਾਂ, ਬਿਲਕੁਲ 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 ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਬਾਕੀ ਹੈ ਨਾ ਆਹ ਕਟਰ ਵਾਲਾ ਸਿਸਟਮ ਆ, ਇਹ ਤਾਂ ਜਮਾਂ ਹੀ ਬਾਈ ਨਿਆਣੇ ਵਾਲੀ ਖੇਲੇ ਬਣਾਤੀ ਭਜਨ ਬਾਈ।
ਹਾਂਜੀ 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 ਹਾਂਜੀ।
ਇਹਦਾ ਪਾਣੀ ਦੇ ਵਿੱਚ ਭੰਗੜੇ ਪਾਉਂਦੀ ਫਿਰਦੀ ਆ ਇਹ।
ਕਿਉਂਕਿ ਇਹਦੀ ਪਹਿਲਾਂ ਜਿਹੜੀ ਡਿਮਾਂਡ ਹੁੰਦੀ ਸੀ ਜੀ, ਪਹਿਲਾਂ ਜ਼ਿਆਦਾ ਆਂਧਰਾ ਕਰਨਾਟਕਾ ਦੇ ਵਿੱਚ ਹੁੰਦੀ ਸੀ।
ਹਾਂਜੀ ਹਾਂਜੀ।
ਪਿਛਲੇ ਸਮੇਂ ਤੋਂ ਪੰਜਾਬ, ਹਰਿਆਣਾ, ਯੂਪੀ, ਉੱਤਰਾਖੰਡ, ਵੈਸਟ ਬੰਗਾਲ, ਹੋਰ ਵੀ ਸਟੇਟਾਂ ਦੇ ਵਿੱਚ ਇਹ ਮਾਡਲ ਦੀ ਕਾਫੀ ਡਿਮਾਂਡ ਵਧੀ ਹੈ।
ਇਹ ਪੰਜਾਬ ਦੇ ਵਿੱਚ ਵੀ ਆਪਣੇ ਹੁਣ ਮੰਨ ਲਓ ਅੱਜ ਦੇ ਟਾਈਮ ਮੰਨੋ ਤੁਸੀਂ ਜਾਂ ਨਾ ਮੀਂਹ ਪੈ ਜਾਂਦਾ ਨਾ ਪੱਕੀ ਫਸਲ ਤੇ ਮੱਕੀ ਜਾਂ ਝੋਨਾ, ਉਹ ਇਹ ਉੱਥੇ ਬਹੁਤ ਇਹਨੂੰ ਯਾਦ ਆਉਂਦੀ ਆ ਫਿਰ ਇਹਦੀ।
ਬਿਲਕੁਲ ਜੀ। ਹਾਂ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਜੀ, ਇੰਡੀਆ ਦੀ ਪਹਿਲੀ ਕੰਪਨੀ ਹੈ ਜੀ ਪ੍ਰੀਤ, ਜਿਹਨੇ ਟਰੈਕ ਕੰਬਾਈਨ ਤੇ ਵੀ ਮੱਕੀ ਵਾਲਾ ਕਟਰ ਫਿੱਟ ਕਰਤਾ ਜੀ।
ਅੱਛਾ, ਇਹਦੇ ਤੇ ਮੱਕੀ ਦਾ ਕਟਰ ਲਾ ਤਾ ਸਿੱਧਾ ਡਾਇਰੈਕਟ ਕਟਰ।
ਇਹਦੇ ਤੇ ਮੱਕੀ ਵਾਲਾ ਕਟਰ ਆਪਾਂ ਲਾ ਸਕਦੇ ਹਾਂ ਜੀ, ਸਿੱਧਾ ਡਾਇਰੈਕਟ ਕਟਰ ਜੀ।
ਵਾਹ ਜੀ ਵਾਹ, ਇਹ ਤਾਂ ਵਾਕਈ।
ਵੱਖੋ ਵੱਖਰੇ ਮਾਡਲ ਨੇ ਆਪਣੇ ਟਰੈਕ ਦੇ ਵਿੱਚ, ਤਾਂ ਤਕਰੀਬਨ ਤਿੰਨ ਤੋਂ ਚਾਰ ਤਰ੍ਹਾਂ ਦੀ ਆਪਣੀ ਟਰੈਕ ਕੰਬਾਈਨ ਬਣਦੀ ਹੈ, ਆਪਣੇ ਚੱਲ ਵੀ ਰਹੀਆਂ ਨੇ ਪੰਜਾਬ ਦੇ ਵਿੱਚ।
ਹਾਂਜੀ।
ਮੱਕੀ ਵਾਲਾ ਕਟਰ ਵੀ ਤੁਸੀਂ ਲਾ ਕੇ ਚਲਾ ਸਕਦੇ ਹੋ। ਕਹਿਣ ਦਾ ਮਤਲਬ ਤੁਹਾਨੂੰ ਕੰਬਾਈਨ ਖੜੀ ਨਾ ਕਰਨੀ ਪਵੇ ਜੀ। ਮੱਕੀ ਦਾ ਸੀਜ਼ਨ ਆ ਗਿਆ, ਉਦੋਂ ਚਾਲੂ ਕਰ ਦਿਓ ਜੀ।
ਅੱਗ
ਕਣਕ ਝੋਨੇ ਦਾ ਜਿੱਦਾਂ ਹੁਣ ਤੁਹਾਨੂੰ ਪਤਾ ਵੀ ਉੱਪਰ ਵਾਲੇ ਦੀ ਕਰੋਪੀ ਹੋ ਜਾਂਦੀ ਹੈ, ਕਣਕ ਦੇ ਟਾਈਮ ਵੀ ਬਰਸਾਤ ਆ ਜਾਂਦੀ ਹੈ।
ਫਿਰ ਇਹਨਾਂ ਦੇ ਵੀ ਇਹ ਆਪਣੀ ਮਸ਼ੀਨ ਆ ਜਿਹੜੀ ਛੋਟੀ ਆ ਨੌ ਸੌ ਉਣੰਜਾ, ਇਹਦੇ ਤੇ ਕੋਈ ਲੋਨ ਸੁਵਿਧਾ ਇਹਦੇ ਤੇ ਫੁੱਲ ਆ ਨੱਬੇ ਪਰਸੈਂਟ?
ਬਿਲਕੁਲ ਜੀ ਬਿਲਕੁਲ, ਜਿੰਨੇ ਵੀ ਆਪਣੇ ਮਾਡਲ ਹੈਗੇ ਨੇ, ਚਾਹੇ ਉਹ ਮੱਕੀ ਵਾਲਾ ਕਟਰ ਹੈਗਾ, ਚਾਹੇ ਕੰਬਾਈਨਾਂ ਨੇ, ਸਾਰਿਆਂ ਤੇ ਨੱਬੇ ਪਰਸੈਂਟ ਦੀ ਸੁਵਿਧਾ ਜਿਹੜੀ ਹੈਗੀ ਹੈ।
ਹਾਂਜੀ। ਇਹਦੀ ਨੱਬੇ ਪਰਸੈਂਟ ਸਾਰਾ ਹੀ ਪ੍ਰੀਤ ਦਾ ਜਿੰਨਾ ਵੀ ਮੰਨ ਲਓ ਬਣਦਾ ਹੈ ਨਾ ਕਿਸਾਨ ਭਰਾਵਾਂ ਦੇ ਵਰਤਣ ਵਾਲਾ ਜੋ ਵੀ ਸੰਦ ਬਣਦਾ, ਸਾਰੇ ਦੇ ਨੱਬੇ ਪਰਸੈਂਟ ਲੋਨ ਦੀ ਸੁਵਿਧਾ ਹੈ। ਬੰਟੂ ਭਾਈ, ਇਹਦੀ ਇਹਦੀ ਕੀਮਤ ਇੱਕ ਦੂਜਿਆਂ ਨਾਲੋਂ ਕਿੰਨਾ ਕੁ ਫਰਕ ਆ?
ਦੇਖੋ, ਦੂਜੀਆਂ ਕੰਬਾਈਨਾਂ ਦੇ ਮੁਕਾਬਲੇ, ਕਿਉਂਕਿ ਦੂਜਿਆਂ ਦੇ ਵਿੱਚ ਵੱਡੇ ਇੰਜਣ ਆ ਗਏ, ਇੰਜਣਾਂ ਦੇ ਰੇਟ ਵੱਧ ਗਏ, ਬਾਕੀ ਸਟੀਲ ਦੇ ਰੇਟ ਤੁਹਾਨੂੰ ਪਤਾ ਵੀ ਦਿਨੋਂ ਦਿਨ ਵੱਧਦੇ ਜਾ ਰਹੇ ਨੇ।
ਹਾਂਜੀ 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 ਹਾਂਜੀ।
ਕੀਮਤ ਇਹਨਾਂ ਦੀ ਵੱਖੋ ਵੱਖਰੇ ਮਾਡਲਾਂ ਦੇ ਹਿਸਾਬ ਨਾਲ, ਜਿੱਦਾਂ ਤੁਹਾਨੂੰ ਦੱਸਿਆ ਕਿ ਚਾਰ ਤਰ੍ਹਾਂ ਦੇ ਮਾਡਲ ਆਉਂਦੇ ਨੇ, ਚਾਰੋਂ ਤਰ੍ਹਾਂ ਦੇ ਮਾਡਲਾਂ ਦੀ ਵੱਖੋ ਵੱਖਰੀ, ਕਿਉਂਕਿ ਇਹਦੇ ਵਿੱਚ ਅਸੀਂ ਸਟਾਵਾਕਰ ਟਾਈਪ ਵੀ ਸਾਡੇ ਕੋਲੇ ਹੈਗੀ ਹੈ ਜੀ ਕੰਬਾਈਨ, ਤੇ ਟ੍ਰਾਇੰਗੂਲਰ ਐਕਸਲ ਫਲੋ, ਐਕਸਲ ਫਲੋ, ਵੱਖੋ ਵੱਖਰੇ।
ਅੱਛਾ ਜੀ। ਅੱਛਾ, ਮੰਨ ਲਓ ਜੇ ਸਟਾਫ ਬੱਕਰਾਂ ਤੋਂ ਬਿਨਾਂ ਵੀ ਮਿਲ ਜਾਂਦੀ ਹੈ।
ਔਰ ਇੱਕ ਹੋਰ ਮਾਡਲ, ਹਾਂਜੀ ਹਾਂਜੀ, ਇੱਕ ਹੋਰ ਮਾਡਲ ਵੀ ਆਪਾਂ ਨੇ ਇੱਕ ਆਇਆ ਕਿ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚ ਅੱਗੇ ਤੋਂ ਕਟਾਈ ਕਰਦੀ ਜਾਊਗੀ, ਹਾਫ ਫੀਡਰ ਜਿਹਨੂੰ ਆਪਾਂ ਕਹਿੰਦੇ, ਪਿੱਛੇ ਤੋਂ ਸਾਫ ਪਰਾਲੀ ਸਿੱਟਦੀ ਜਾਊਗੀ ਜੀ।
ਠੀਕ ਹੈ ਜੀ। ਹਾਂਜੀ। ਅੱਛਾ, ਮੰਨ ਲਓ ਲੇਬਰ ਵਾਲਾ ਕੰਮ ਵੀ ਖਤਮ ਕਰਤਾ।
ਹਾਂ, ਤੋ ਤੁਸੀਂ ਦੇਖਿਆ ਕਿ ਪਿੱਛੇ ਵਾਲੀ ਜਿਹੜੀ ਪਰਾਲੀ ਆ, ਲੋਕ ਪਸ਼ੂਆਂ ਵਾਸਤੇ ਉਹਨੂੰ ਯੂਜ਼ ਕਰਦੇ ਨੇ।
ਬਿਕ ਬਾਸਮਤੀ ਦੀ।
ਹਾਂਜੀ, ਉਹ ਪੂਰੀ ਸਾਬਤੀ ਪਰਾਲੀ ਪਿੱਛੇ ਸਿੱਟਦੀ ਜਾਈ ਜਾਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉਹ ਮਾਡਲ ਵੀ ਆਪਣੇ ਕੋਲੇ ਹੈਗਾ ਜੀ।
ਵਾਕਈ ਬਾਈ ਸਹੀ ਗੱਲ ਆ ਬਾਈ ਦੀ ਵੀ ਜਿਹੜਾ ਹਨਾ ਜਿੱਕਣਾ ਵੀ ਜ਼ਿਮੀਂਦਾਰਾਂ ਦੀ ਸੋਚ ਤੇ ਆਉਂਦਾ ਕੁਛ ਤਾਂ ਪ੍ਰੀਤ ਕੰਪਨੀ ਪਹਿਲਾਂ ਬਣਾ ਕੇ ਖੜਾ ਕਰ ਦਿੰਦੀ ਆ ਕੰਪਨੀ 'ਚ।
ਦੇਖੋ, ਕੰਪਨੀ ਉਹੀ ਹੈ ਜੀ ਜਿਹੜੀ ਕਿਸਾਨ ਭਰਾਵਾਂ ਦੀ ਸੋਚ ਅਨੁਸਾਰ ਚੱਲੇ।
ਸੋਚ ਸੋਚ ਸਹੀ ਗੱਲ, ਸਹੀ ਗੱਲ ਆ। ਬਾਕੀ ਤਾਂ ਨਾ ਸਿਸਟਮ ਦੇ ਭਜਨ ਬਾਈ ਰੀਲ ਨੂੰ ਕੋਈ ਉਹ ਨਹੀਂ ਹੈ ਨਾ, ਜਿਵੇਂ ਅੱਗੇ ਪਿੱਛੇ ਮੌਕੇ ਤੇ ਆਪਾਂ ਕਰਨੀ ਆ, ਬਹੁਤ ਘੱਟ ਸਮੇਂ ਦੇ ਵਿੱਚ ਸਿਰਫ ਇੱਕ ਪਿੰਨ ਕੱਢ ਕੇ ਅੱਗੇ ਪਿੱਛੇ ਇਹਨੂੰ ਲਿਜਾ ਸਕਦੇ ਆ, ਹਨਾ। ਦੇਖਣ ਨੂੰ ਵੀ ਸੋਹਣੀ ਲੱਗਦੀ ਆ।
ਔਰ ਫਰੰਟ ਔਗਰ ਦੇ ਵਿੱਚ ਵੀ ਦੇਖੋ ਜੀ, ਅਸੀਂ ਉਹ ਦੂਜਾ ਨਹੀਂ ਜਿਹੜਾ ਇੱਕ ਦੇਸੀ ਜਿਹਾ ਸਿਸਟਮ ਲਾਉਂਦੇ ਨੇ, ਚੂਹਾ ਟੈਪ ਜਾਂ ਜਿਹਨੂੰ ਕਹਿੰਦੇ ਆਪਾਂ, ਉਹ ਨਹੀਂ, ਅਸੀਂ ਫਰੌਂਗਾਂ ਵਾਲੀ ਦਿੱਤਾ ਵਾ ਜੀ।
ਅੱਛਾ, ਇਹ ਛੋਟੀ ਦੇ ਵਿੱਚ ਵੀ ਫਰੌਂਗਾਂ ਲਾਈਆਂ ਹੋਈਆਂ, ਚਾਹੇ ਦੋਏ ਲੱਗੀਆਂ ਹੋਈਆਂ ਦੋ ਦੋ, ਪਰ ਉਹ ਵੀ ਐਨ ਵਧੀਆ ਲਾ ਕੇ ਕਰਿਆ ਹੋਇਆ ਕੰਮ ਆ।
ਹਾਂਜੀ ਹਾਂਜੀ, ਜੋ ਵੱਡੀ ਕੰਬਾਈਨ ਦੇ ਵਿੱਚ ਲਗਭਗ ਉਦਾਂ ਹੀ ਆਪਾਂ ਸਾਰਾ ਕੁਝ ਉਹ ਕਰਦੇ ਹਾਂ।
ਬਾਕੀ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ ਨਾ। ਬਾਕੀ ਛਤਰੀ ਐਨ ਡਰਾਈਵਰ ਮੰਨ ਲਓ ਸੇਫਟੀ ਦੇ ਵਿੱਚ ਉੱਕਣੇ ਪੈਪ ਬੜਾ, ਆਹ ਤਾਂ ਬੜੀ ਵਧੀਆ ਲੱਗੀ ਜੀ ਤੁਹਾਡੀ। ਬਾਕੀ ਜਿਹੜਾ ਟਰੈਕ ਵਾਲਾ ਸਮਾਨ ਐਲੀਵੇਟਰ ਆ ਨਾ, ਸੇਮ ਸਾਰਾ।
ਐਲੀਵੇਟਰ ਜੀ, ਬਟ ਜੋ ਜਿੱਦਾਂ ਆਪਾਂ ਵੱਡੀ ਦੇ ਲਾਉਂਦੇ ਆ ਸਟੇਨਲੈਸ ਸਟੀਲ ਦੇ ਐਲੀਵੇਟਰ, ਉਹੀ ਐਲੀਵੇਟਰ ਆਪਾਂ ਸਾਰੇ ਮਾਡਲਾਂ ਦੇ ਵਿੱਚ ਲਾ ਰਹੇ ਹਾਂ, ਕਿਉਂਕਿ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਸਟੇਨਲੈਸ ਸਟੀਲ ਦੇ ਜਿਹੜੇ ਐਲੀਵੇਟਰ ਸੀ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਪ੍ਰੀਤ ਕੰਪਨੀ ਵੱਲੋਂ ਸਟਾਰਟ ਕੀਤੇ ਗਏ ਸੀਗੇ।
ਹਾਂਜੀ ਠੀਕ ਹੈ ਜੀ। ਬਾਕੀ ਉਹ ਸਿਸਟਮ ਤਾਂ ਸਾਰਾ ਸੇਮ ਹੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਲਗਭਗ ਸੇਮ ਜੀ।
ਲਓ ਜੀ, ਸਿਸਟਮ ਤਾਂ ਸਾਰਾ ਸੇਮ ਹੀ ਆ, ਇਹ ਲੱਗਦੀ ਨਹੀਂ ਇੱਧਰਲੀ।
ਹਾਂ ਲੱਗੂ ਜੀ, ਆ ਨੀਚੇ ਕਰ ਦਿਓ।
ਆਹ ਹਾਂ, ਬਾਕੀ ਇਹਦੇ ਵਿੱਚ ਨਾ ਜਿਹੜਾ ਆਪਣਾ ਦੂਈ ਦੇ ਮੰਨ ਲਓ ਬੜੀ ਕੰਬਾਈਨ ਦੇ ਵਾਂਗੂ ਹੀ ਸਾਰਾ ਇੰਜਨ ਕਿੰਨੇ ਐਚਪੀ ਦਾ ਇਹ? ਚੌਹੱਤਰ ਐਚਪੀ, ਛਿਹੱਤਰ ਐਚਪੀ ਇੰਜਨ।
ਹਾਂਜੀ ਹਾਂਜੀ, ਛਿਹੱਤਰ ਐਚ ਪੀ। ਹਾਂਜੀ ਹਾਂਜੀ।
ਬਾਕੀ ਦੇਖੋ ਤੁਸੀਂ ਨਾ ਪੇਂਟ ਕੁਆਲਿਟੀ ਜਾਂ ਕੋਈ ਹੋਰ ਆ, ਦੇਖੋ ਬੜੀਆਂ ਮਸ਼ੀਨਾਂ ਤੋਂ ਲੈ ਕੇ ਛੋਟੀਆਂ ਮਸ਼ੀਨਾਂ ਤੱਕ ਵੀ ਜਿਹੜਾ ਬੜੀ ਨੂੰ ਸਮਾਨ ਲੱਗਿਆ ਸਾਰਾ ਰੋਡ ਤੇ ਹਵਾ ਦੀ ਟੈਂਕੀ ਇਹਨੂੰ ਲੱਗੀ ਹੋਈ ਹੈ, ਏਅਰ ਟੈਂਕ ਆ ਨਾ। ਜਿਹੜੀ ਵੀ ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਜਿਹੜੀ ਛੋਟੀਆਂ ਮਸ਼ੀਨਾਂ ਤੇ ਵੀ ਮੱਕੀ ਵਾਲਾ ਆਪਾਂ ਕਟਰ ਲਾ ਕੇ ਨਾ ਗਿੱਲੇ ਦੇ ਵਿੱਚ ਚਲਾ ਸਕਦੇ ਆ। ਸਭ ਤੋਂ ਦੇਖੋ ਕਿੰਨੀ ਵਧੀਆ ਇਹ ਲੱਗੀ ਗੱਲ ਆ ਵੀ ਕਾਹ ਕਟਰ ਨਹੀਂ ਆਪਾਂ ਦੇਖਦੇ ਆ ਮਸ਼ੀਨਾਂ ਇਹ, ਅਸੀਂ ਤਾਂ ਉੱਧਰ ਦੇਖਦੇ ਆ ਬਾਹਰ ਐਮਪੀ ਯੂਪੀ ਦੇ ਵਿੱਚ ਵੀ ਜਿੱਥੇ ਖੜੀਆਂ, ਇੱਕ ਸੇਮ ਇੱਕ ਕਟਰ ਦੇ ਹੁੰਦੀਆਂ, ਬਸ ਖੜੇ ਕਣਕ ਝੋਨਾ ਹੀ ਵੜਦੀਆਂ।
ਨਹੀਂ ਜੀ, ਦੇਖੋ ਪਤਾ ਕੀ ਹੈ ਜੀ, ਪ੍ਰੀਤ ਕੰਪਨੀ ਉਸ ਅਨੁਸਾਰ ਚੱਲਦੀ ਹੈ। ਅਗਰ ਤੁਸੀਂ ਕੋਈ ਵੀ ਪ੍ਰੀਤ ਕੰਪਨੀ ਦਾ ਪ੍ਰੋਡਕਟ ਲੈ ਕੇ ਜਾਂਦੇ ਹੋ, ਉਹ ਲੰਮੀ ਦੂਰੀ ਤੱਕ ਸੋਚਦੇ ਆ ਵੀ ਕਿਸਾਨ ਭਰਾਵਾਂ ਨੂੰ ਇਹਦਾ ਬੈਨੀਫਿਟ ਹੋਵੇ, ਕਿਉਂਕਿ ਤਾਂ ਹੀ ਤੁਸੀਂ ਇੱਕ ਵੱਖਰੇ ਹੋ ਕੇ ਚੱਲੋਗੇ, ਕੰਪਨੀ ਨਾਲ ਜੁੜੋਗੇ।
ਹਾਂਜੀ ਸਹੀ ਹੈ, ਸਹੀ ਹੈ। ਹਾਂਜੀ ਹਾਂਜੀ,
ਅਗਰ ਤੁਹਾਨੂੰ ਫਾਇਦਾ ਹੋਊਗਾ ਆਉਣ ਵਾਲੇ ਟਾਈਮ ਵਾਸਤੇ, ਉਹ ਪੈਸਾ ਜਿਹੜਾ ਸਰਕਲ ਕਿਤੇ ਨਾ ਕਿਤੇ ਕੰਪਨੀ ਵੱਲ ਵੀ ਘੁੰਮਣਾ ਹੈ ਜੀ।
ਇਹ ਤਾਂ ਹੈ ਜੀ ਗੱਲ। ਬਾਕੀ ਇਹਦੇ ਵਿੱਚ ਵੀ ਪਿੰਟੂ ਭਾਈ ਜਿਹੜਾ ਅਸੈਂਬਲੀ ਅਸੈਂਬਲੀ ਸਾਹਿਬ ਸੱਤ ਨੰਬਰ ਦੀ ਉਹ
ਹਾਂਜੀ ਹਾਂਜੀ, ਲੱਗ ਦੇਖੋ ਬਿਲਕੁਲ ਜੀ ਬਿਲਕੁਲ।
ਸੇਮ ਆ ਦੂ ਦੂਜੀਆਂ ਨਾਲ।
ਦੇਖੋ ਪਤਾ ਕੀ ਹੈ ਜੀ, ਸਭ ਤੋਂ ਵੱਡੀ ਗੱਲ ਹੁੰਦੀ ਹੈ, ਕਿਸਾਨ ਭਰਾ ਕੰਬਾਈਨ ਹਾਰਵੈਸਟਰ ਲੈ ਜਾਂਦੇ ਨੇ, ਉਹਨਾਂ ਨੂੰ ਸਪੇਅਰ ਪਾਰਟ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਹੂੰ
ਆਲ ਇੰਡੀਆ ਦੇ ਵਿੱਚ ਤੁਸੀਂ ਜਿੱਥੇ ਚਾਹੋ ਉੱਥੇ ਸਪੇਅਰ ਪਾਰਟ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਉਦਾਹਰਨ ਦੇ ਤੌਰ ਤੇ, ਦੇਖੋ ਜੀ, ਉਦਾਹਰਨ ਦੇ ਤੌਰ ਤੇ ਆਪਾਂ ਕਹਿ ਦਿੰਦੇ ਹਾਂ ਜੀ, ਜੇ ਕੋਈ ਕਰਿਆਨੇ ਦੀ ਦੁਕਾਨ ਕਰਦਾ ਹੈ, ਉਹਨੂੰ ਸਭ ਤੋਂ ਪਹਿਲਾਂ ਨੂਣ, ਮਿਰਚ, ਹਲਦੀ, ਮਿੱਠਾ ਰੱਖਣਾ ਜ਼ਰੂਰੀ ਹੋਊਗਾ।
ਇਹ ਤਾਂ ਹੈ ਜੀ। ਮੰਨ ਲਓ ਬਾਹਰ ਐਮਪੀ ਯੂਪੀ ਦੇ ਵਿੱਚ ਵੀ ਦਿੱਕਤ ਤਾਂ ਨਹੀਂ ਆਉਂਦੀ? ਹਾਂ,
ਅੱਜ ਜਿਹੜਾ ਸਪੇਅਰ ਪਾਰਟ ਦੀ ਦੁਕਾਨ ਕਰਦਾ ਜੀ, ਉਹਨੂੰ ਪ੍ਰੀਤ ਕੰਬਾਈਨ ਵਾਲਾ ਜਿਹੜਾ ਸਪੇਅਰ ਪਾਰਟ ਰੱਖਣਾ ਅਤੀ ਜ਼ਰੂਰੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਮਾਰਕੀਟ ਦੇ ਵਿੱਚ ਸ਼ੇਅਰ ਹੀ ਆਪਣਾ ਇੰਨਾ ਹੋ ਚੁੱਕਿਆ ਜੀ, ਲਗਭਗ ਚਾਲੀ ਤੋਂ ਪੰਤਾਲੀ ਪਰਸੈਂਟ ਸ਼ੇਅਰ ਜਿਹੜਾ ਆਲ ਇੰਡੀਆ ਦਾ ਪ੍ਰੀਤ ਕੰਪਨੀ ਦਾ ਹੈਗਾ ਜੀ।
ਮੰਨ ਲਓ ਬੜੀ ਤੋਂ ਲੈ ਕੇ ਛੋਟੀ ਤੱਕ। ਠੀਕ ਹੈ।
ਕੰਬਾਈਨ
ਜਿਹੜੀ ਮੰਨ ਲਾ ਆਲ ਇੰਡੀਆ ਦੇ ਵਿੱਚ ਇਹਦਾ ਸਪੇਅਰ ਪਾਰਟ ਆ ਜਿਹੜਾ ਆਪਾਂ ਲੈ ਸਕਦੇ ਹਾਂ। ਬਾਕੀ ਦੇ ਬਲੇਡ ਵੀ ਮੈਂ ਦੇਖਿਆ ਕੁਝ ਉਹ ਦੂਜੀਆਂ ਨਾਲੋਂ।
ਡਬਲ ਬਲੇਡ ਦੇ ਵਿੱਚ ਹੈਗੀ ਹੈ ਜੀ ਇਹ, ਇਹਦੇ ਫਿੰਗਰ ਨਹੀਂ ਲੱਗਦੀ, ਡਬਲ ਬਲੇਡ ਲੱਗਦਾ ਹੈਗਾ।
ਅੱਛਾ, ਮੰਨ ਲਓ ਫਿੰਗਰ ਦੀ ਹੈਗਾ, ਫਿਰ ਇਹਦੀ ਦਿੱਕਤ ਤਾਂ ਨਹੀਂ ਆਉਂਦੀ ਕੋਈ?
ਕੋਈ ਪ੍ਰੋਬਲਮ ਨਹੀਂ ਜੀ, ਬਹੁਤ ਵਧੀਆ ਚੱਲ ਰਿਹਾ ਜੀ।
ਬਹੁਤ ਵਧੀਆ ਲੱਗੀ ਹੈ ਨਾ ਕੰਬਾਈਨ। ਬਾਕੀ ਹੋਰ ਇਹਦੀ ਐਡੀ ਕੋਈ ਕੋਈ ਹੋਰ ਇਹਦੀ ਖਾਸੀਅਤ ਹੋਵੇ ਜਿਹੜੀ ਆਪਣੇ ਮੰਨ ਲਓ
ਦੇਖੋ, ਮੇਨ ਇਹ ਚੀਜ਼ਾਂ ਦੀ ਖਾਸੀਅਤ ਹੁੰਦੀ ਹੈ ਜੀ ਚਾਸੀ, ਟਰੈਕ, ਮੋਟਰਾਂ ਉਹ ਜਾਂ ਇੰਜਨ, ਉਹ ਸਾਰੀਆਂ ਚੀਜ਼ਾਂ ਆਪਾਂ ਅੱਛੀ ਕੁਆਲਿਟੀ ਦਾ ਲਾ ਰਹੇ ਹਾਂ ਜੀ, ਜਿਹਦਾ ਇੱਕ ਇੱਕ ਰੁਪਈਏ ਦਾ ਮੁੱਲ ਹੈ ਜਿਹੜਾ ਕਿਸਾਨ ਭਰਾਵਾਂ ਨੂੰ ਮੁੜਦਾ ਹੈ ਜੀ।
ਜਾਂ ਇੰਜਣ। ਠੀਕ ਹੈ ਜੀ, ਨਹੀਂ ਮੁੜਦਾ। ਠੀਕ ਹੈ, ਬਹੁਤ ਵਧੀਆ ਲੱਗੀ ਹੈ ਨਾ ਮਸ਼ੀਨ। ਬਾਕੀ ਬਾਈ ਨੇ ਆਪਾਂ ਨੂੰ ਜਾਣਕਾਰੀ ਦਿੱਤੀ, ਉਹ ਵੀ ਬਹੁਤ ਸੋਹਣੀ ਲੱਗੀ। ਬਾਕੀ ਪ੍ਰੀਤ ਕੰਬਾਈਨ ਦੇ ਵਿੱਚ ਆ ਕੇ ਨਾ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਜਿਹੜੀ ਡੀਲਿੰਗ ਵਗੈਰਾ ਇਹਨਾਂ ਦੀ ਮਾਰਕੀਟ ਆ ਨਾ, ਜੋ ਵੀ ਆ, ਜਿੰਨੇ ਵੀ ਆਪਣੇ ਕਿਸਾਨ ਵੀਰ ਆਪਣੇ ਥਰੂ ਵੀ ਆਉਂਦੇ ਆ, ਚਲੋ ਗੱਲ ਕਰਕੇ ਬਾਈ ਅਸੀਂ ਕਿਹੜੀ ਮਸ਼ੀਨ ਪ੍ਰੀਤ ਦੇ ਜਾ ਕੇ ਆਏ ਤੇ ਵਧੀਆ, ਉਹਨਾਂ ਦਾ ਵੀ ਬਹੁਤ ਵਧੀਆ ਰਿਸਪੌਂਸ ਮਿਲਦਾ ਜੀ, ਵਧੀਆ ਬਾਈ ਤਰੀਕੇ ਦਾ ਗੱਲਬਾਤ ਦਾ ਸਾਰਾ ਫਰਕ ਹੁੰਦਾ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ। ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਕਿਸੇ ਮਿਲਦੇ, ਸਤਿ ਸ੍ਰੀ ਅਕਾਲ।